ਅ, ਦੇਖੋ ਜੀ, ਇੱਕ ਕੁਦਰਤੀ ਜਿਹੜੀ ਆਫਤ ਅੱਜ ਪੰਜਾਬ, ਹਿਮਾਚਲ, ਜੇ ਐਂਡ ਕੇ ਤੇ ਨਾਲ ਹਰਿਆਣਾ ਤੇ ਆਈ ਹੋਈ ਹੈ। ਇਸ ਆਫਤ 'ਚ ਜੋ ਸਾਡੇ ਅੱਜ ਵੀਰ ਤਕਰੀਬਨ ਸੱਤ ਡਿਸਟ੍ਰਿਕਟ ਜਿਹੜੇ ਪੰਜਾਬ ਦੇ ਹੈ, ਉਹ ਜਿਹੜਾ ਇਸ ਦੀ ਮਾਰ ਝੱਲ ਰਹੇ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਜਿਹੜੀ ਅਪੀਲ ਕੀਤੀ ਗਈ ਹੈ, ਉਹ ਸਾਰਿਆਂ ਨੇ ਕਬੂਲ ਕੀਤੀ ਹੈ। ਸਾਰੇ ਮੰਤਰੀ, ਸਾਰੇ MLA ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਦੇ ਰਹੇ ਨੇ ਤੇ ਉਹਦੇ ਨਾਲ ਨਾਲ ਸਾਡੇ ਹਲਕੇ ਦੀ, ਸਾਡੇ ਜ਼ਿਲ੍ਹੇ ਦੀ ਜਿਹੜੀ ਡਿਊਟੀ ਲਗਾਈ ਗਈ ਹੈ ਕਿ ਹੁਸ਼ਿਆਰਪੁਰ 'ਚ ਅਸੀਂ ਜਿਹੜਾ ਹੈਗਾ ਰਾਹਤ ਸਮੱਗਰੀ ਜਿਹੜੀ ਸਮੱਗਰੀ ਹੈ, ਉਹ ਵੀ ਭੇਜਣੀ ਹੈ। ਤੇ ਉਹਦੇ ਤਹਿਤ ਅੱਜ ਸਾਡੇ ਪ੍ਰਧਾਨ ਜੀ ਡਾਕਟਰ ਗੌਤਮ ਉਹ ਵੀ ਪਹੁੰਚੇ ਨੇ, SDM ਸਾਹਿਬ ਸਾਡੇ ਅਮਰੀਕ ਸਿੰਘ ਜੀ, ਅ, ਸੁਖਪਾਲ ਸਿੰਘ ਜੀ ਜਿਹੜੇ morinda ਤੋਂ ਤੇ ਚਮਕੌਰ ਸਾਹਿਬ ਤੋਂ ਅਮਰੀਕ ਸਿੰਘ ਜੀ, ਇਹਨਾਂ ਦੀ ਸਾਰੀ ਟੀਮ, ਸਾਡੇ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਸਾਰੇ ਪਹੁੰਚੇ ਨੇ। ਤੇ ਅ, ਇਹ ਜਿਹੜੀ ਰਾਹਤ ਸਮੱਗਰੀ ਤੁਸੀਂ ਦੇਖ ਰਹੇ ਹੋ, ਤਕਰੀਬਨ ਜਿਹੜੀ ਹੈ ਬਾਰਾਂ ਸੌ ਜਿਹੜੀ ਟਨ ਦੇ ਕਰੀਬ ਜਿਹੜਾ ਹੈਗਾ ਇਹ ਇੱਥੋਂ ਇਕੱਠੀ ਹੋਈ ਹੈ ਔਰ ਉਹ ਇੱਕ ਟਰੱਕ ਅਸੀਂ ਅੱਜ ਭੇਜ ਰਹੇ ਹਾਂ ਔਰ ਇੱਕ ਕੱਲ੍ਹ ਸਵੇਰੇ, ਕਿਉਂਕਿ ਅੰਦਰ ਵੀ ਸਮੱਗਰੀ ਬਹੁਤ ਕਾਫੀ। ਸਾ- ਪੰਜਾਬੀ ਕਦੇ ਵੀ ਪਿੱਛੇ ਨਹੀਂ ਹਟਦੇ ਔਰ ਕਿਸੇ ਤੇ ਵੀ ਆਫਤ ਆਵੇ, ਚਾਹੇ ਦੂਸਰੇ ਸੂਬਿਆਂ 'ਚ ਆਵੇ, ਈਵਨ ਤਮਿਲਨਾਡੂ ਜਾਂ ਕਿਸੇ ਦੇ ਹੋਰ ਦੇਸ਼ 'ਚ ਹੋਵੇ, ਪੰਜਾਬੀ ਸਭ ਤੋਂ ਪਹਿਲਾਂ ਕਤਾਰ 'ਚ ਖੜੇ ਹੁੰਦੇ ਆ ਕਿ ਅਸੀਂ ਜਿਹੜੇ ਹੈਗੇ ਅਸੀਂ ਵਾਰਿਸ ਹਾਂ ਗੁਰੂ ਨਾਨਕ ਦੇਵ ਜੀ ਦੇ, ਜਿਨ੍ਹਾਂ ਨੇ ਕਿ ਆਪਣੇ ਵੱਲੋਂ ਇਹ ਜਿਹੜਾ ਇਹ ਪ੍ਰਥਾ ਚਲਾਈ ਹੈ। ਉਹਨਾਂ ਦੇ ਵੀਹ ਰੁਪਏ ਜਿਹੜੇ ਦਿੱਤੇ ਹੋਏ ਅੱਜ ਵੀ ਜਿਹੜੇ ਖਤਮ ਨਹੀਂ ਹੋਏ ਔਰ ਲਗਾਤਾਰ ਜਿਹੜੇ ਉਹ ਲੰਗਰ ਜਾਂ ਕਿਤੇ ਆਫਤ ਹੁੰਦੀ ਹੈ, ਰਾਹਤ ਸਮੱਗਰੀ ਜਿਹੜੀ ਆ ਪੰਜਾਬ ਚੋਂ ਜਾਂਦੀ ਹੈ। ਤੇ ਅੱਜ ਸਾਡੇ ਇਸ ਹਲਕਾ ਚਮਕੌਰ ਸਾਹਿਬ ਚੋਂ ਇੱਕ ਟਰੱਕ ਅੱਜ ਜਾ ਰਿਹਾ, ਇੱਕ ਕੱਲ੍ਹ ਸਵੇਰੇ ਜਾਏਗਾ ਤੇ ਇਦਾਂ ਹੀ ਕੱਲ੍ਹ ਨੂੰ ਰੋਪੜ ਤੋਂ ਵੀ ਇੱਕ ਟਰੱਕ ਜਾਣਾ, ਰੋਪੜ ਹਲਕੇ ਤੋਂ, ਤੇ ਇੱਕ ਅਨੰਦਪੁਰ ਸਾਹਿਬ ਹਲਕੇ ਤੋਂ। ਸੋ ਅਰਦਾਸ ਬੇਨਤੀ ਉਸ ਅਕਾਲ ਪੁਰਖ ਅੱਗੇ ਕਿ ਅੱਗੇ ਦਾ ਜੋ ਸਮਾਂ ਆ ਰਿਹਾ ਹੋ ਉਹ ਵਧੀਆ ਹੋਵੇ, ਪੰਜਾਬ ਖੁਸ਼ਹਾਲੀ ਵੱਲ ਜਾਵੇ ਔਰ ਇਸ ਆਫਤ ਤੋਂ ਜਿਹੜਾ ਹੈਗਾ ਜਲਦ ਤੋਂ ਜਲਦ ਜਿਹੜਾ ਹੈਗਾ ਸਾਡੇ ਵੀਰ ਜਿਹੜੇ ਫਸੇ ਨੇ ਸੱਤ ਜ਼ਿਲ੍ਹਿਆਂ 'ਚ, ਉਹਨਾਂ ਨੂੰ ਜਿਹੜਾ ਹੈਗਾ ਛੁਟਕਾਰਾ ਮਿਲੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਰੇ ਜਿੰਨੇ ਵੀ ਦਾਨੀ ਸੱਜਣ ਨੇ, ਸਾਡੇ ਅਫੀਸਰ ਸਾਹਿਬਾਨ ਔਰ ਹਲਕੇ ਦੇ ਸਾਰੇ ਦਾਨੀ ਸੱਜਣ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਇਹ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।